ਮੇਰੇ ਰਮਈਏ ਰੰਗ ਮਜੀਠ ਕਾ ਕਹੋ ਰਵਿਦਾਸ ਚਮਾਰ। ਜੈਸਾ ਰੰਗ ਕੁਸੰਭ ਕਾ ਤੈਸਾ ਇਹੋ ਸੰਸਾਰ। ਮੇਰੇ ਰਮਈਏ ਰੰਗ ਮਜੀਠ ਕਾ ਕਹੋ ਰਵਿਦਾਸ ਚਮਾਰ। ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਸੁਭਾਗ ਸਮਾਂ ਪ੍ਰਾਪਤ ਹੋਇਆ ਗੁਰੂ ਸਾਹਿਬ ਜੀ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ। ਬੜਭਾਗੇ ਹਾਂ, ਬੜਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸੋ ਆਓ ਸ਼੍ਰੀ ਰਵਿਦਾਸ ਮਹਾਰਾਜ ਜੀ ਦੀ ਪਵਿੱਤਰ ਪਾਵਨ ਕਥਾ ਆਪ ਜੀ ਸਰਵਣ ਕਰਦੇ ਆ ਰਹੇ ਹੋ। ਆਪ ਜੀ ਨੇ ਸਰਵਣ ਕੀਤਾ ਸੀ ਕਿ ਇਸ ਤਰ੍ਹਾਂ ਸ਼੍ਰੀ ਰਵਿਦਾਸ ਮਹਾਰਾਜ ਜੀ ਨਾਲ ਵਿਤਕਰਾ ਉੱਚ ਜਾਤੀ ਵਾਲਿਆਂ ਨੇ, ਜਿਹਨਾਂ ਜਿਨ੍ਹਾਂ ਨੂੰ ਆਪਾਂ ਜਾਤ ਅਭਿਮਾਨੀ ਆਖ ਸਕਦੇ ਹਾਂ, ਜਾਤ ਦਾ ਅਭਿਮਾਨ, ਸੋ ਉਹਨਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਸੋ ਆਓ ਹੁਣ ਰਹਿੰਦੀਆਂ ਕਥਾਵਾਂ ਸਰਵਣ ਕਰੀਏ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਕੋਈ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਤਰ੍ਹਾਂ ਜਦੋਂ ਸ਼੍ਰੀ ਰਵਿਦਾਸ ਮਹਾਰਾਜ ਜੀ ਦੇ ਪਿਤਾ ਨੂੰ ਆ ਕੇ ਉਸ ਜਾਤ ਅਭਿਮਾਨੀਆਂ ਨੇ ਉਲਾਂਭੇ ਦਿੱਤੇ, ਤਾਂ ਗੁਰਮੁਖ ਪਿਆਰਿਓ ਸ਼੍ਰੀ ਰਵਿਦਾਸ ਮਹਾਰਾਜ ਜੀ ਨੂੰ ਬੁਲਾ ਕੇ ਕੋਲ ਪਿਤਾ ਜੀ ਨੇ ਸਮਝਾਇਆ। ਪਰ ਆਪ ਜੀ ਨੇ ਇਹ ਸਰਵਣ ਕੀਤਾ ਸੀ ਕਿ ਸ਼੍ਰੀ ਰਵਿਦਾਸ ਮਹਾਰਾਜ ਜੀ ਨੇ ਆਖਿਆ ਕਿ ਮੈਂ ਕੋਈ ਚੋਰੀ ਨਹੀਂ ਕਰਦਾ, ਮੈਂ ਕੋਈ ਡਾਕੇ ਨਹੀਂ ਮਾਰਦਾ, ਮੈਂ ਕੋਈ ਮਾੜਾ ਕਰਮ ਨਹੀਂ ਕਰਦਾ। ਜੇ ਕੋਈ ਮਾੜਾ ਕਰਮ ਕਰਦਾ ਹਾਂ ਉਹ ਤੋਂ ਹਟਾਉਣਾ ਚਾਹੀਦਾ, ਪਰ ਤੁਸੀਂ ਮੈਨੂੰ ਚੰਗੇ ਕੰਮ ਤੋਂ ਹਟਾ ਰਹੇ ਹੋ। ਸੰਸਾਰ ਐਸਾ ਹੈ, ਮਾੜੇ ਪਾਸੇ ਕੋਈ ਬੱਚਾ ਤੁਰਿਆ ਜਾਂਦਾ ਹੈ, ਕੋਈ ਕਿਸੇ ਦਾ ਪਰਿਵਾਰ ਮਾੜੇ ਪਾਸੇ ਤੁਰਿਆ ਜਾਂਦਾ ਤਾਂ ਵੇਖ ਕੇ ਉਹ ਖੁਸ਼ ਹੁੰਦੇ ਨੇ ਦੂਸਰੇ।
ਪਰ ਸੰਸਾਰ ਐਸਾ ਹੈ, ਜੇ ਕੋਈ ਚੰਗੇ ਪਾਸੇ ਤੁਰਦਾ ਤਾਂ ਉਹਨੂੰ ਰੋਕਣ ਵਾਲੇ ਬਹੁਤ ਹੁੰਦੇ ਨੇ, ਕੋਈ ਮਾੜੇ ਪਾਸੇ ਤੁਰਦਾ ਉਹਨੂੰ ਰੋਕਣ ਵਾਲਾ ਕੋਈ ਨਹੀਂ ਹੁੰਦਾ, ਉਹਨੂੰ ਸਗੋਂ ਹੌਸਲਾ ਦੇਣ ਵਾਲੇ ਬੜੇ ਹੁੰਦੇ ਐ। ਹੁਣ ਰਵਿਦਾਸ ਮਹਾਰਾਜ ਜੀ ਉਹਨਾਂ ਨੂੰ ਬਰਾਦਰੀ ਨੇ ਵੀ ਆਖਿਆ ਵੀ ਤੂੰ ਏਦਾਂ ਨਾ ਕਰਿਆ ਕਰ, ਪਰ ਉਹ ਕਹਿਣ ਲੱਗੇ ਵੀ ਮੈਂ ਤੇ ਪ੍ਰਮਾਤਮਾ ਦੇ ਗੁਣ ਗਾਉਣਾ ਹਾਂ, ਮੈਂ ਤੇ ਵਾਹਿਗੁਰੂ ਦੇ ਗੁਣ ਗਾਉਣਾ ਹਾਂ। ਸ਼੍ਰੀ ਰਾਮਾਨੰਦ ਜੀ ਦਾ ਇੱਕ ਚੇਲਾ ਸੀ ਪਰਮਾਨੰਦ, ਜੋ ਸ਼੍ਰੀ ਰਵਿਦਾਸ ਮਹਾਰਾਜ ਜੀ ਦਾ ਗੁਰ ਭਾਈ ਸੀ। ਇਕੱਠੇ ਉਹ ਪੜ੍ਹੇ, ਇਕੱਠੇ ਹੀ ਉਹਨਾਂ ਨੇ ਗੁਰੂ ਧਾਰਨ ਕੀਤਾ ਸੀ। ਪਰਮਾਨੰਦ ਜੀ ਰਾਮਾਨੰਦ ਜੀ ਦੇ ਚੇਲੇ ਹੋਏ ਨੇ। ਰਾਮਾਨੰਦ ਜੀ ਦੇ ਚੇਲੇ ਸ਼੍ਰੀ ਰਵਿਦਾਸ ਜੀ ਵੀ ਹੋਏ ਨੇ। ਇਕੱਠੇ ਗੁਰ ਭਾਈ ਪਰਮਾਨੰਦ ਤੇ ਸ਼੍ਰੀ ਰਵਿਦਾਸ ਜੀ ਗੁਰ ਭਾਈ ਸਨ। ਉਹ ਉਸੇ ਦਿਨ ਸ਼੍ਰੀ ਰਵਿਦਾਸ ਜੀ ਨਾਲ ਗੋਸ਼ਟ ਕਰਨ ਆ ਨਿਕਲਿਆ। ਇਹਦੇ ਮਨ ਵਿੱਚ ਬੜਾ ਵੱਡਾ ਹੰਕਾਰ ਸੀ। ਜਿਹੜਾ ਪਰਮਾਨੰਦ ਸੀ ਇਹ ਹੰਕਾਰੀ ਵੀ ਮੈਂ ਵਿੱਦਿਆ ਪੜ੍ਹੀ ਹੋਈ ਹੈ, ਮੈਂ ਗ੍ਰੰਥ ਪੜ੍ਹੇ ਹੋਏ ਨੇ, ਮੈਂ ਬੰਦਗੀ ਕੀਤੀ ਹੋਈ ਹੈ। ਕਈਆਂ ਨੂੰ ਇਸ ਤਰ੍ਹਾਂ ਚੰਗੇ ਕੰਮਾਂ ਦਾ ਹੀ, ਚੰਗੇ ਕਰਮ ਜੇ ਉਹ ਕਰਦੇ ਨੇ ਤਾਂ ਉਹਨਾਂ ਦਾ ਹੀ ਹੰਕਾਰ ਹੋ ਜਾਂਦਾ ਹੈ। ਇਹ ਨਹੀਂ ਵੀ ਕੇਵਲ ਮਾਇਆ ਦਾ ਹੰਕਾਰ ਹੋਣਾ, ਕੇਵਲ ਦੁਨੀਆ ਤੇ ਪੈਸੇ ਦਾ ਹੀ ਹੰਕਾਰ ਹੋਣਾ, ਜਾਂ ਇਹ ਕਹਿ ਲਈਏ ਵੀ ਪਦਾਰਥਾਂ ਦੀ ਹੰਕਾਰ ਹੋਣਾ, ਪਰ ਨਹੀਂ, ਹੰਕਾਰ ਕਿਸੇ ਨੂੰ ਵੀ ਹੋ ਸਕਦਾ ਹੈ, ਆਪਣੀ ਵਿੱਦਿਆ ਦਾ ਵੀ ਹੰਕਾਰ ਹੋ ਸਕਦਾ ਹੈ। ਹੁਣ ਆਪਣੀ ਵਿੱਦਿਆ ਦਾ ਹੰਕਾਰ ਚੁੱਕੀ ਫਿਰਦਾ ਪਰਮਾਨੰਦ। ਤੇ ਗੁਰਮੁਖ ਪਿਆਰਿਓ, ਹੁਣ ਗੱਲਬਾਤ ਕਰਨ ਵਾਸਤੇ ਸ੍ਰੀ ਰਵਿਦਾਸ ਜੀ ਨਾਲ ਨਿਕਲਿਆ। ਇਹਦੇ ਮਨ ਵਿੱਚ ਬੜਾ ਵੱਡਾ ਹੰਕਾਰ ਸੀ ਕਿ ਮੇਰੇ ਜਿਹਾ ਕੋਈ ਹੋਰ ਬੰਦਗੀ ਨਹੀਂ ਕਰਦਾ। ਤੇ ਗੁਰਮੁਖ ਪਿਆਰਿਓ, ਸ੍ਰੀ ਰਵਿਦਾਸ ਜੀ ਇਹ ਮਹਿਮਾ ਸੁਣ ਕੇ, ਉਹਨਾਂ ਦੀ ਮਹਿਮਾ ਸੁਣ ਕੇ ਨਾ ਕਿਹਾ ਕਰਦਾ, ਉਹ ਕਹਿੰਦੇ ਤੁਸੀਂ ਰਵਿਦਾਸ ਚਮਾਰ ਨੇ ਕੀ ਭਗਤੀ ਕਰਨੀ ਹੈ ਉਹਨੇ, ਇਦਾਂ ਆਖਦਾ ਹੁੰਦਾ। ਜਿਹੜਾ ਪਰਮਾਨੰਦ ਸੀ ਨਾ, ਬੜਾ ਹੰਕਾਰੀ ਸੀ। ਉਹ ਇਦਾਂ ਆਖਦਾ ਹੁੰਦਾ, ਉਹਨੇ ਨੀਚ ਜਾਤ ਵਿੱਚ ਰਹਿ ਕੇ ਉਹਨੇ ਕੀ ਭਗਤੀ ਕਰਨੀ ਹੈ, ਪਖੰਡ ਕਰਕੇ ਸੰਸਾਰ ਨੂੰ ਠੱਗ ਰਿਹਾ ਹੈ। ਮੈਂ ਇਸ ਨੂੰ ਅੱਜ ਹੀ ਪਰਖ ਲੈਣਾ, ਮੇਰੇ ਸਾਹਮਣੇ ਕਿਸੇ ਦਾ ਬਲ ਨਹੀਂ ਠਹਿਰ ਸਕਦਾ। ਪਰਮਾਨੰਦ ਆਖਣ ਲੱਗਾ, ਮੇਰੇ ਵਿੱਚ ਆਕਾਸ਼ ਤੇ ਤਾਰੇ ਤੋੜਨ ਦੀ ਅਟਲ ਸ਼ਕਤੀ ਹੈ, ਇਸ ਪ੍ਰਕਾਰ ਇਹ ਭੁੱਲਿਆ ਹੋਇਆ ਮਨ ਵਿੱਚ ਇੱਕ ਥਾਲ ਲੈ ਕੇ ਨਾ ਉਸ ਵਿੱਚ ਕੁਝ ਰਹਿਣਾ ਦੇ ਮਣਕੇ ਮੋਤੀ ਪਾ ਲਏ। ਮੋਤੀ ਪਾ ਕੇ ਰੁਮਾਲ ਨਾਲ ਢੱਕ ਕੇ ਸ੍ਰੀ ਰਵਿਦਾਸ ਮਹਾਰਾਜ ਜੀ ਕੋਲ ਲੈ ਕੇ ਆਇਆ। ਕਹਿੰਦਾ ਰਵਿਦਾਸ ਮਹਾਰਾਜ ਜੀ ਦੀ ਪਰਖ ਕਰਨੀ ਹੈ। ਪਰਖ ਕਰਨ ਵਾਸਤੇ ਆਇਆ ਪਰਮਾਨੰਦ ਵੈਰਾਗੀ, ਜੋ ਸ੍ਰੀ ਰਵਿਦਾਸ ਜੀ ਦਾ ਹੀ ਗੁਰ ਭਾਈ ਸੀ। ਜਦੋਂ ਆਇਆ ਨਾ, ਰੁਮਾਲ ਨਾਲ ਢੱਕ ਕੇ ਥਾਲੀ ਦੇ ਵਿੱਚ ਉਹ ਮੋਤੀ ਮਣਕੇ ਪਾ ਕੇ ਆ ਕੇ ਗੁਰਮੁਖ ਪਿਆਰਿਓ ਰਵਿਦਾਸ ਮਹਾਰਾਜ ਜੀ ਕੋਲ ਬਹਿ ਕੇ ਆ ਸੀਤਾ ਰਾਮ ਬੁਲਾਇਆ। ਜਿਵੇਂ ਆਪਾਂ ਫਤਿਹ ਬੁਲਾਉਣੇ ਆ, ਸਤਿ ਸ੍ਰੀ ਅਕਾਲ ਬੁਲਾਉਣੇ ਆ, ਇਸ ਤਰ੍ਹਾਂ ਉਹਨੇ ਸੀਤਾ ਰਾਮ ਬੁਲਾਇਆ। ਅੱਗੋਂ ਸ੍ਰੀ ਰਵਿਦਾਸ ਮਹਾਰਾਜ ਜੀ ਨੇ ਵੀ ਸੀਤਾ ਰਾਮ ਦਾ ਜਵਾਬ ਜੈ ਸੀਤਾ ਰਾਮ ਦੇ ਵਿੱਚ ਦਿੱਤਾ। ਤੇ ਗੁਰਮੁਖ ਪਿਆਰੇ ਹੁਣ ਪ੍ਰਸ਼ਾਦਾ ਪਾਣੀ ਦੀ ਸੇਵਾ ਪੁੱਛੀ, ਵਧੀਆ ਆਸਣ ਤੇ ਬਹਾਇਆ ਉਹਨੂੰ। ਘਰ ਵਿੱਚ ਗੁਰ ਭਾਈ ਆਇਆ, ਸ੍ਰੀ ਰਵਿਦਾਸ ਜੀ ਨੇ ਬਹੁਤ ਸਤਿਕਾਰ ਕੀਤਾ, ਧੰਨਵਾਦ ਕੀਤਾ। ਹੁਣ ਇਧਰ ਉੱਤਰ ਪ੍ਰਸ਼ਨ ਤੋਂ ਬਾਅਦ ਪਰਮਾਨੰਦ ਬੈਰਾਗੀ ਨੇ ਆਖਿਆ, ਭਗਤ ਜੀ ਆਪ ਦੀ ਗਰੀਬੀ ਤੇ ਮੈਨੂੰ ਬੜੀ ਦਇਆ ਆਈ ਹੈ, ਇਸ ਲਈ ਆ ਮੈਂ ਮੋਤੀਆਂ ਦਾ ਥਾਲ ਲੈ ਕੇ ਆਇਆ। ਕਰਨੀ ਤੇ ਪਰਖ ਸੀ, ਪਰਖ ਕਰਨ ਵਾਸਤੇ ਆਇਆ, ਮੋਤੀਆਂ ਦਾ ਥਾਲ ਲੈ ਕੇ ਆਇਆ ਭੇਟਾ ਕਰਨ ਵਾਸਤੇ ਤੁਹਾਨੂੰ, ਤੇ ਕਿਰਪਾ ਕਰਕੇ ਇਹ ਸਾਂਭ ਲਵੋ, ਇਹ ਅਟੁੱਟ ਪਦਾਰਥ ਹੈ ਜੋ ਆਪ ਜੀ ਤੋਂ ਕਦੇ। ਪਰਮਾਨੰਦ ਦੀ ਇਉਂ ਲਾਲਚ ਭਰੀ ਸਿੱਖਿਆ ਤੇ ਭਗਤ ਜੀ ਨੂੰ ਹਾਸੀ ਆ ਗਈ। ਜਦੋਂ ਪਰਮਾਨੰਦ ਜੀ ਕਹਿ ਰਹੇ ਨੇ ਇਹ ਅਟੁੱਟ ਪਦਾਰਥ ਹੈ, ਇਹਨੂੰ ਸਾਂਭ ਲਵੋ, ਤੁਹਾਡੇ ਕੰਮ ਆਵੇਗਾ ਇਹ ਥਾਲ ਮੋਤੀਆਂ ਦਾ। ਤੁਸੀਂ ਗਰੀਬ ਹੋ, ਮੈਂ ਤੁਹਾਨੂੰ ਭੇਟਾ ਕਰਨ ਵਾਸਤੇ ਆਇਆ ਹਾਂ। ਜਦੋਂ ਰਵਿਦਾਸ ਮਹਾਰਾਜ ਜੀ ਨੇ ਵੇਖਿਆ ਕਿ ਇਹ ਲਾਲਚ ਦੀ ਸਿੱਖਿਆ ਦੇ ਰਿਹਾ ਮੈਨੂੰ, ਤਾਂ ਰਵਿਦਾਸ ਜੀ ਨੂੰ ਹਾਸਾ ਆ ਗਿਆ। ਆਖਿਆ, ਕਹਿੰਦੇ ਪਰਮਾਨੰਦ ਜੀ, ਉਹ ਸਾਰੀ ਉਮਰ ਹੋ ਗਈ ਤੁਹਾਨੂੰ ਯੋਗ ਕਮਾਉਂਦਿਆਂ ਨੂੰ, ਸਾਰੀ ਉਮਰ ਬਤੀਤ ਹੋ ਗਈ ਤੁਹਾਡੀ, ਪਰੰਤੂ ਮਾਇਆ ਦਾ ਮੋਹ ਅਜੇ ਵੀ ਮਨ ਵਿੱਚੋਂ ਨਹੀਂ ਨਿਕਲਿਆ। ਆਖੋ ਸਤਨਾਮ। ਤੁਸੀਂ ਸਾਡੇ ਸਾਹਮਣੇ ਮਾਇਆ ਲਿਆ ਕੇ ਰੱਖੀ ਹੈ, ਤੁਸੀਂ ਬੜੇ ਚਿਰ ਤੋਂ ਭਗਤੀ ਕਰਦੇ ਆ ਰਹੇ ਹੋ, ਨਾਮ ਜਪਦੇ ਆ ਰਹੇ ਹੋ, ਹਜੇ ਤੱਕ ਤੁਹਾਡੇ ਮਨ ਵਿੱਚ ਇਹ ਮਾਇਆ ਦਾ ਮੋਹ ਨਹੀਂ ਗਿਆ।
ਇਹ ਮੋਹ ਮਨੁੱਖ ਨੂੰ ਜਨਮ ਮਰਨ ਦੇ ਗੇੜ ਵਿੱਚ ਭਰਮਾਉਂਦਾ ਹੈ। ਮਾਇਆ ਮਾੜੀ ਨਹੀਂ ਹੈ, ਪਰ ਇਹਦਾ ਮੋਹ ਮਾੜਾ ਹੈ। ਇਹ ਕੇਵਲ ਮਾਇਆ ਗੁਜਰਾਨ ਹੈ, ਗੁਜ਼ਾਰੇ ਵਾਸਤੇ ਹੈ। ਮਾਇਆ ਇਹ ਨਹੀਂ ਵੀ ਸਾਂਭ ਸਾਂਭ ਕੇ ਆਪਣੇ ਕੋਲ ਰੱਖੇ। ਉਹ ਕਹਿੰਦੇ ਮਾਇਆ ਤਾਂ ਕੇਵਲ ਗੁਜ਼ਾਰੇ ਵਾਸਤੇ ਸੀ, ਉਹ ਤੂੰ ਮੋਹ ਪਾ ਕੇ ਬਹਿ ਗਿਆ। ਸ੍ਰੀ ਰਵਿਦਾਸ ਮਹਾਰਾਜ ਜੀ ਕਹਿੰਦੇ ਇਹ ਮੋਹ ਜਿਹੜਾ ਹੈ ਨਾ ਮਾਇਆ ਦਾ, ਇਹ ਮਨੁੱਖ ਨੂੰ ਗੇੜ ਜਨਮ ਮਰਨ ਦੇ ਵਿੱਚ ਪਾ ਦਿੰਦਾ ਹੈ। ਆਪਣੀ ਇਹ ਮਾਇਆ ਕਿਸੇ ਗਰੀਬ ਨਿਰਧਨ ਨੂੰ ਵੰਡ ਦੇ, ਸਾਨੂੰ ਲੋੜ ਨਹੀਂ ਹੈ। ਅਸੀਂ ਆਪਣੇ ਰੰਗ ਵਿੱਚ ਮਸਤ ਹਾਂ। ਮਾਇਆ ਮਾਈ ਮਾਇਆ ਛਲ, ਤ੍ਰਿਨ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ। ਇਹ ਸ਼ਬਦ ਉਚਾਰਨ ਕੀਤਾ। ਮਾਈ ਮਾਇਆ ਛਲ, ਤ੍ਰਿਨ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ। ਇਸ ਤੇ ਜ਼ਹਿਰੀਲੀ ਨਾਗਨ ਨੇ ਦੇ ਡੰਗ ਤੋਂ ਬਚਣ ਵਾਸਤੇ ਇਹ ਉਪਾਅ ਕਰਨਾ ਚਾਹੀਏ। ਰਵਿਦਾਸ ਜੀ ਦਾ ਏਦਾਂ ਸ਼ੁਭ ਉਪਦੇਸ਼ ਸੁਣ ਕੇ ਪਰਮਾਨੰਦ ਉਹਦਾ ਹੰਕਾਰੀ ਦਾ ਹੰਕਾਰ ਦੂਰ ਹੋ ਗਿਆ। ਪਿਆਰ ਦੇ ਨਾਲ ਗਿਆਨ ਗੋਸ਼ਟ ਕਰਕੇ ਆਪਣੇ ਡੇਰੇ ਚਲਿਆ ਗਿਆ। ਇਸ ਪ੍ਰਕਾਰ ਸਾਰੇ ਸੰਤ ਸਾਧ ਗੋਸ਼ਟਾਂ ਕਰ ਕਰ ਨਿਤਰਤ ਹੋ ਗਏ ਕਿ ਕਈ ਤੇ ਗੁਰਮੁਖ ਪਿਆਰਿਓ ਸ਼੍ਰੀ ਰਵਿਦਾਸ ਮਹਾਰਾਜ ਜੀ ਦੇ ਸੇਵਕ ਬਣ ਗਏ ਸਨ ਜਿਹੜੇ ਵਿਚਾਰ ਕਰਨ ਵਾਸਤੇ ਆਉਂਦੇ। ਤੜਕਸਾਰ ਫਿਰ ਭਗਤ ਜੀ ਨੇ ਈਸ਼ਵਰ ਦਾ ਧਿਆਨ ਜੋੜਨਾ, ਠਾਕਰਾਂ ਦੀ ਪੂਜਾ ਆਰੰਭ ਕਰ ਦਿੱਤੀ। ਮਨੋਕਾਮਨਾ ਪੂਰਨ ਕਰਕੇ ਕਰਤਾਰ ਤੇ ਉਹਦੇ ਅੰਮ੍ਰਿਤ ਦੇ ਵੇਲੇ ਇੱਕ ਸਾਧੂ ਦਾ ਰੂਪ ਧਾਰਨ ਕਰਕੇ ਦਰਸ਼ਨ ਦਿੱਤੇ। ਤੇ ਗੁਰਮੁਖ ਪਿਆਰਿਓ ਨੂਰੀ ਜੋਤ ਜਗਦੀ ਦੇਖ ਰਵਿਦਾਸ ਮਹਾਰਾਜ ਜੀ ਨੇ ਭਗਵਾਨ ਨੂੰ ਪਛਾਣ ਲਿਆ। ਜਦੋਂ ਭਗਵਾਨ ਨੇ ਨਾ ਵੇਖਿਆ ਕਿ ਇੰਨੀ ਗਰੀਬੀ ਵਿੱਚ ਰਹਿ ਕੇ ਵੀ, ਜੋੜੇ ਗੰਢ ਕੇ ਵੀ ਉਹ ਟੁੱਟਿਆ ਨਹੀਂ, ਜੁੜਿਆ ਹੋਇਆ। ਜਦੋਂ ਪ੍ਰਮਾਤਮਾ ਇਹ ਵੇਖਦਾ ਉਹ ਦੁੱਖ ਦੇ ਵਿੱਚ, ਬੜਾ ਦੁੱਖ ਹੈ ਘਰ ਦੇ ਵਿੱਚ, ਦੁੱਖ ਦੇ ਵਿੱਚ ਵੀ ਉਹ ਜੁੜਿਆ ਹੋਇਆ ਹੈ, ਦੁੱਖ ਦੇ ਵਿੱਚ ਵੀ ਉਹ ਆ ਕੇ ਗੁਰੂ ਕੇ ਚਰਨਾਂ ਵਿੱਚ ਨਮਸਕਾਰ ਕਰ ਕਰਦਾ ਹੈ। ਉਹ ਦੁੱਖ ਦੇ ਵਿੱਚ ਵੀ ਉਹ ਨਹੀਂ ਭੁੱਲਿਆ। ਸੁੱਖ ਆ ਗਏ ਘਰ ਵਿੱਚ, ਘਰ ਵਿੱਚ ਕੋਈ ਵੀ ਸੁੱਖ ਆ ਗਿਆ, ਪੁੱਤਰ ਦਾ ਜਨਮ ਹੋਇਆ, ਵਿਆਹ ਹੋਇਆ, ਉਹ ਨਹੀਂ ਭੁੱਲਿਆ, ਫਿਰ ਵੀ ਗੁਰੂ ਨੂੰ ਯਾਦ ਰੱਖਿਆ। ਤੇ ਕਹਿੰਦੇ ਨੇ ਪਰਮਾਤਮਾ ਫਿਰ ਗੁਰਮੁਖ ਪਿਆਰਿਓ ਉਹਨਾਂ ਤੇ ਪ੍ਰਸੰਨ ਹੁੰਦਾ, ਉਹਨਾਂ ਤੇ ਖੁਸ਼ ਹੁੰਦਾ। ਹੁਣ ਸ਼੍ਰੀ ਰਵਿਦਾਸ ਮਹਾਰਾਜ ਜੀ ਤੇ ਜਦੋਂ ਵੇਖਿਆ ਕਿ ਇੱਕ ਗਰੀਬੀ ਦਸ਼ਾ ਦੇ ਵਿੱਚ ਜਿਉ ਰਹੇ ਨੇ, ਪਰ ਫਿਰ ਵੀ ਪ੍ਰਮਾਤਮਾ ਦਾ ਨਾਮ ਨਹੀਂ ਭੁੱਲੇ, ਕੋਈ ਬਹਾਨਾ ਨਹੀਂ, ਵਾਹਿਗੁਰੂ ਦਾ ਨਾਮ ਹਮੇਸ਼ਾ ਜਪਦੇ ਰਹਿੰਦੇ ਨੇ। ਤੇ ਗੁਰਮੁਖ ਪਿਆਰਿਓ, ਫਿਰ ਇੱਕ ਦਿਨ ਦੀ ਗੱਲ ਹੈ ਕਿ ਇੱਕ ਸਾਧੂ ਦਾ ਰੂਪ ਧਾਰਨ ਕਰਕੇ ਆ ਗਿਆ ਰੱਬ। ਪਰਮਾਤਮਾ ਇੱਕ ਸਾਧੂ ਦਾ ਰੂਪ ਧਾਰਨ ਕਰਕੇ ਦਰਸ਼ਨ ਦੇਣ ਵਾਸਤੇ ਆ ਗਿਆ ਸ੍ਰੀ ਰਵਿਦਾਸ ਮਹਾਰਾਜ ਜੀ ਨੂੰ। ਉਹਦਾ ਕੋਈ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਆ ਜਾਵੇ। ਭਗਤ ਨਾਮਦੇਵ ਜੀ ਪ੍ਰਸ਼ਾਦੇ ਪਕਾ ਰਹੇ ਸੀ। ਪ੍ਰਸ਼ਾਦੇ ਪਕਾਉਂਦਿਆਂ ਪਕਾਉਂਦਿਆਂ ਜਦੋਂ ਤਵੇ ਦੇ ਉੱਪਰ ਰੋਟੀ ਪ੍ਰਸ਼ਾਦਾ ਪਾਉਣ ਲੱਗੇ ਨਾ, ਧਿਆਨ ਉਧਰ ਚਲਿਆ ਗਿਆ, ਤਵੇ ਦੇ ਵੱਲ ਧਿਆਨ ਚਲਿਆ ਗਿਆ ਤੇ ਛਾਬੇ ਦੇ ਵਿੱਚੋਂ ਕੁੱਤਾ ਰੋਟੀ ਚੁੱਕ ਕੇ ਭੱਜ ਲਿਆ। ਤੇ ਗੁਰਮੁਖ ਪਿਆਰਿਓ, ਭੱਜੇ ਜਾਂਦੇ ਕੁੱਤੇ ਨੂੰ ਪਛਾਣ ਲਿਆ। ਉਹ ਕੁੱਤਾ ਨਹੀਂ ਸੀ, ਉਹ ਰੱਬ ਨੇ ਰੂਪ ਧਾਰਨ ਕੀਤਾ ਸੀ। ਆਖੋ ਸਤਨਾਮ। ਜਦੋਂ ਨਾਮਦੇਵ ਜੀ ਨੇ ਵੇਖਿਆ ਉਹ ਕੁੱਤਾ ਰੋਟੀਆਂ ਚੁੱਕ ਕੇ ਭੱਜ ਲਿਆ, ਪ੍ਰਸ਼ਾਦੇ ਚੁੱਕ ਕੇ ਭੱਜ ਲਿਆ, ਪਿੱਛੇ ਪਿੱਛੇ ਭਗਤ ਨਾਮਦੇਵ ਜੀ ਘਿਓ ਵਾਲਾ ਕੁੱਜਾ ਲੈ ਕੇ ਦੌੜ ਪਏ। ਆਖਣ ਲੱਗੇ ਬੀਠਲ, ਉਦੋਂ ਬੀਠਲ ਆਖਦੇ ਹੁੰਦੇ, ਉਦੋਂ ਭਗਵਾਨ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ, ਰਾਮ ਨੂੰ ਬੀਠਲ ਕਹਿੰਦੇ ਹੁੰਦੇ। ਐ ਬੀਠਲ ਰੁੱਖੀ ਨਾ ਖਾਇਓ, ਚੋਪੜ ਕੇ ਖਾ ਲਿਓ। ਆਖੋ ਸਤਨਾਮ। ਪਛਾਣ ਲਿਆ, ਤੇਰੀ ਚਾਲ ਕੂਕਰਾਂ ਵਾਲੀ ਲੱਗਦਾ ਅੰਤਰਜਾਮੀ ਹੈ। ਉਹ ਤੇਰੀ ਚਾਲ ਕੂਕਰਾਂ ਵਾਲੀ ਹੈ, ਪਰ ਤੂੰ ਲੱਗਦਾ ਅੰਤਰਜਾਮੀ ਹੈ। ਉਹ ਭਗਵਾਨ ਦਾ ਕੋਈ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਆ ਜਾਵੇ। ਤੇ ਗੁਰਮੁਖ ਪਿਆਰਿਓ, ਹੁਣ ਇਸੇ ਤਰ੍ਹਾਂ ਇੱਕ ਸਾਧੂ ਦਾ ਰੂਪ ਧਾਰਨ ਕੀਤਾ ਤੇ ਭਗਵਾਨ ਨੇ ਸ਼੍ਰੀ ਰਵਿਦਾਸ ਜੀ ਕੋਲ ਆ ਗਏ। ਤੇ ਜਦੋਂ ਵੇਖਿਆ ਆ ਕੇ ਤੇ ਸ਼੍ਰੀ ਰਵਿਦਾਸ ਜੀ ਨੇ ਫਿਰ ਪਛਾਣ ਲਿਆ, ਕਿਉਂਕਿ ਪਛਾਣ ਵੀ ਕੋਈ ਸਕਦਾ ਹੈ। ਇਹ ਨਹੀਂ ਪਤਾ ਉਹ ਮੰਗਤੇ ਦੇ ਰੂਪ ਵਿੱਚ ਸਾਡੇ ਘਰ ਆ ਜਾਵੇ, ਇਹ ਨਹੀਂ ਪਤਾ ਉਹ ਕਿਹੜੇ ਰੂਪ ਵਿੱਚ ਆ ਜਾਵੇ। ਤੇ ਗੁਰਮੁਖ ਪਿਆਰਿਓ, ਇੱਕ ਸੀਹਾ ਹੋਇਆ, ਸੀਹਾ ਭਗਤ, ਗੁਰੂ ਨਾਨਕ ਜੀ ਦਾ ਸਿੱਖ ਹੋਇਆ ਸੀਹਾ। ਤੇ ਸੀਹੇ ਦੇ ਘਰ ਇੱਕ ਨੌਕਰ ਦਾ ਰੂਪ ਧਾਰਨ ਕਰਕੇ ਆਏ ਸੀ ਪ੍ਰਮਾਤਮਾ, ਇੱਕ ਨੌਕਰ ਦਾ। ਤੇ ਗੁਰਮੁਖ ਪਿਆਰਿਓ, ਇਸ ਤਰ੍ਹਾਂ ਹੋਰ ਵੀ ਬਹੁਤ ਸਿੱਖ ਹੋਏ ਜਿਨ੍ਹਾਂ ਨੇ ਜਿਨ੍ਹਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਦਰਸ਼ਨ ਦਿੱਤੇ। ਤੇ ਗੁਰਮੁਖ ਪਿਆਰਿਓ, ਅੱਜ ਇੱਕ ਬਜ਼ੁਰਗ ਦੇ ਰੂਪ, ਇੱਕ ਸਾਧੂ ਦੇ ਰੂਪ ਦੇ ਵਿੱਚ ਦਰਸ਼ਨ ਦਿੱਤੇ ਭਗਵਾਨ ਨੇ, ਪਛਾਣ ਲਿਆ। ਤਨੋ ਮਨੋ ਮਹਿਮਾ ਕਰਨ ਲੱਗ ਪਏ, ਵਿਰਾਗ ਵਿੱਚ ਆ ਗਏ। ਵਿਰਾਗ ਲੱਗ ਗਿਆ ਦਰਸ਼ਨ ਕਰਕੇ। ਇਹ ਵਿਰਾਗ ਭਗਤੀ ਤੋਂ ਬਗੈਰ ਨਹੀਂ ਪ੍ਰਾਪਤ ਹੁੰਦਾ। ਜਿਹੜਾ ਕੋਈ ਭਗਤੀ ਕਰਦਾ, ਦਸ ਦਿਨ ਭਗਤੀ ਕਰੋ, ਆਪਣੇ ਆਪ ਹੀ ਪਤਾ ਲੱਗ ਜਾਂਦਾ ਜਦੋਂ ਕੋਈ ਚੌਂਕੜਾ ਮਾਰ ਕੇ ਭਗਤੀ ਕਿਵੇਂ ਕਰਨੀ ਹੈ। ਭਗਤੀ ਇਹ ਨਹੀਂ ਵੀ ਚੌਵੀ ਘੰਟੇ ਬੈਠੇ ਰਹਿਣਾ। ਭਗਤੀ ਦਾ ਭਾਵ ਹੈ ਕਿ ਜੁੜਨਾ। ਜਦੋਂ ਜੁੜ ਗਿਆ ਤਾਂ ਤੇਰੀ ਅੱਠੋਂ ਪਹਿਰ ਦੀ ਭਗਤੀ ਹੈ। ਪਹਿਲਾਂ ਵੀ ਆਪ ਜੀ ਨੇ ਸਰਵਣ ਕੀਤਾ ਸੀ, ਟਰੈਕਟਰ ਚਲਾਉਂਦਾ ਵੀ, ਕੰਮ ਕਾਰ ਕਰਦਾ ਵੀ, ਖੇਤੀ ਕਰਦਾ ਵੀ, ਦਿਹਾੜੀ ਕਰਦਾ ਵੀ, ਜੇ ਤੂੰ ਜੁੜਿਆ ਹੋਇਆ ਤਾਂ ਸਮਝ ਲੈ ਕਿ ਤੇਰੀ ਭਗਤੀ ਹੈ, ਤੂੰ ਭਗਤੀ ਕਰ ਰਿਹਾ ਹੈ। ਤੇ ਜਦੋਂ ਭਗਤੀ ਵੱਲ ਬੰਦਾ ਤੁਰ ਪੈਂਦਾ, ਯਾਦ ਵੱਲ ਤੁਰ ਪੈਂਦਾ, ਉਦੋਂ ਵਿਰਾਗ ਆਉਂਦਾ। ਜਦੋਂ ਅੰਦਰ ਯਾਦ ਆਵੇ ਨਾ ਪ੍ਰਮਾਤਮਾ ਦੀ, ਫਿਰ ਵਿਰਾਗ ਆਉਂਦਾ। ਜਿਸ ਤਰ੍ਹਾਂ ਸਾਡਾ ਕੋਈ ਬਾਹਰ ਗਿਆ, ਕੋਈ ਫੌਜ ਵਿੱਚ ਗਿਆ, ਜਦੋਂ ਉਹਨੂੰ ਕੋਈ ਯਾਦ ਕਰਦਾ ਜਾਂ ਪਰਿਵਾਰ ਵਿੱਚੋਂ ਕੋਈ ਛੱਡ ਕੇ ਚਲਿਆ ਗਿਆ ਜੀਵ, ਸਾਡਾ ਕੋਈ ਪਰਿਵਾਰ ਦਾ ਮੈਂਬਰ, ਤੇ ਜਦੋਂ ਉਹਨੂੰ ਯਾਦ ਕਰਦੇ ਆ ਵਿਰਾਗ ਆਉਂਦਾ, ਕਿਉਂਕਿ ਯਾਦ ਨਾਲ ਵਿਰਾਗ ਆਉਂਦਾ, ਰੋਣਾ ਆਉਂਦਾ। ਵਿਰਾਗ ਯਾਦ ਤੋਂ ਬਗੈਰ ਨਹੀਂ ਆ ਸਕਦਾ। ਜਦੋਂ ਯਾਦ ਕਰਾਂਗੇ ਅੰਦਰ ਪ੍ਰੇਮ ਹੋਏਗਾ, ਫਿਰ ਵਿਰਾਗ ਉਤਪੰਨ ਹੁੰਦਾ। ਕਹਿੰਦੇ ਨੇ ਵਿਰਾਗ ਆ ਗਿਆ। ਵਿਰਾਗ ਦੇ ਵਿੱਚ ਫਿਰ ਆ ਸ਼ਬਦ ਉਚਾਰਨ ਕੀਤਾ ਰਵਿਦਾਸ ਮਹਾਰਾਜ ਨੇ, ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਲਿਖਿਆ ਛੇ ਸੌ ਅਠਵੰਜਾ ਅੰਗ ਤੇ, ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ, ਮਾਧਵੇ ਤੁਮ ਨਾ ਤੋਰ ਹੋ ਤੋ ਹਮ ਨਹੀਂ ਤੋਰ ਹੈ। ਤੁਮ ਸਿਉ ਜੋ ਤੋਰ ਕਵਨ ਸਿਉ ਜੋਰ ਹੈ। ਇਹਦੇ ਬੜੇ ਸੋਹਣੇ ਅਰਥ ਨੇ, ਕੱਲ ਨੂੰ ਆਪ ਜੀ ਨੂੰ ਇਹ ਸਾਰੇ ਅਰਥ ਸੁਣਾਏ ਜਾਣਗੇ। ਇਸ ਵਿੱਚ ਦੱਸਿਆ ਭਗਤ ਜੀ ਨੇ ਕਿ ਜੇਕਰ ਤੁਸੀਂ ਪਹਾੜ ਹੋ ਤਾਂ ਪਹਾੜ ਦੇ ਵਿੱਚ ਜਿਹੜਾ ਮੋਰ ਹੁੰਦਾ ਨਾ, ਬੜਾ ਖੁਸ਼ ਰਹਿੰਦਾ, ਪੈਲਾਂ ਪਾਉਂਦਾ, ਤਾਂ ਮੈਂ ਮੋਰ ਹਾਂ। ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ, ਜੇ ਤੂੰ ਚੰਦ ਹੈ ਤਾਂ ਹਮ ਭਏ ਹੈ ਚਕੋਰਾ। ਚਕੋਰ ਜਿਹੜਾ ਨਾ, ਉਹ ਚੰਦ ਨੂੰ ਇੰਨਾ ਪ੍ਰੇਮ ਕਰਦੀ ਹੈ ਕਿ ਚੰਦ ਉਹ ਕਈ ਵਾਰ ਕਿਉਂਕਿ ਪੰਦਰਾਂ ਦਿਨ ਚੰਦ ਰਹਿੰਦਾ ਤੇ ਪੰਦਰਾਂ ਦਿਨ ਹਨੇਰ ਹੈ। ਜਦੋਂ ਹਨੇਰ ਹੁੰਦਾ ਨਾ, ਉਸ ਵਕਤ ਸ਼ਿਕਾਰੀ ਆਉਂਦੇ ਨੇ ਤੇ ਚੰਨ ਨਹੀਂ ਚੜਿਆ ਹੁੰਦਾ। ਸ਼ਿਕਾਰੀ ਨਾ ਕੋਲੇ ਗਰਮ ਕਰਕੇ, ਬਿਲਕੁਲ ਲਾਲ ਕਰਕੇ ਉਹ ਉੱਪਰ ਵਗਾ ਕੇ ਮਾਰਦੇ ਨੇ। ਚਕੋਰ ਨੂੰ ਇਦਾਂ ਹੁੰਦਾ ਕਿ ਉਹ ਸ਼ਾਇਦ ਚੰਦ ਦੇ ਵੱਲੋਂ ਕੋਈ ਸੁਗਾਤ ਆਈ ਹੈ, ਉਹ ਚੰਦ ਵੱਲ ਟਿਕਾ ਟਿੱਕੀ ਲਾ ਕੇ ਵੇਖਦਾ ਰਹਿੰਦਾ। ਤੇ ਜਦੋਂ ਉਹ ਚਕੋਰ ਗੁਰਮੁਖ ਪਿਆਰਿਓ ਵੇਖਦੀ ਹੈ ਕਿ ਜਦੋਂ ਚੰਦ ਦੇ ਵੱਲ ਨਿਗਾਹ ਮਾਰਦੀ ਹੈ ਤਾਂ ਉਹ ਕੋਲੇ ਗੁਰਮੁਖ ਪਿਆਰਿਓ ਉੱਪਰ ਵਗਾ ਕੇ ਮਾਰਦੇ ਨੇ ਤੇ ਉਹਨੂੰ ਇਦਾਂ ਹੁੰਦਾ ਕਿ ਸ਼ਾਇਦ ਚੰਦ ਨੇ ਕੋਈ ਸੁਗਾਤ ਭੇਜੀ ਹੈ, ਉਹ ਆਪਣਾ ਮੂੰਹ ਟੱਡ ਲੈਂਦੀ ਹੈ। ਕੋਲੇ ਮੂੰਹ ਵਿੱਚ ਪੈ ਜਾਂਦੇ ਨੇ ਤੇ ਮੂੰਹ ਸੜ ਜਾਂਦਾ, ਸ਼ਿਕਾਰੀ ਸ਼ਿਕਾਰ ਕਰ ਲੈਂਦਾ ਹੈ। ਇਹ ਅਗਲੀ ਗੱਲ ਦੱਸੀ ਹੈ ਸ਼੍ਰੋਮਣੀ ਭਗਤ ਸ਼੍ਰੀ ਰਵਿਦਾਸ ਮਹਾਰਾਜ ਜੀ ਦੀ ਅਗਲੀ ਬਾਣੀ ਦੇ ਵਿੱਚ, ਜੋ ਤੁਮ ਗਿਰਬਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਜੇ ਤੂੰ ਚੰਦ ਹੈ ਮੈਂ ਚਕੋਰਾ। ਇੰਨੀ ਇੰਨਾ ਪ੍ਰੇਮ ਕਰਦੀ ਹੈ ਚਕੋਰ ਕਿ ਆਪਣੀ ਜਾਨ ਨਿਛਾਵਰ ਕਰ ਦਿੰਦੀ ਹੈ ਚੰਦ ਦੇ ਵਾਸਤੇ। ਤੇ ਮੈਂ ਚਕੋਰ ਹਾਂ, ਤੂੰ ਚੰਦ ਹੈ, ਪ੍ਰਮਾਤਮਾ ਨੂੰ ਕਹਿ ਰਹੇ ਨੇ ਰਵਿਦਾਸ ਮਹਾਰਾਜ ਇਹਦੇ ਵਿੱਚ। ਅਗਲੀ ਜਿਹੜੀਆਂ ਪੰਕਤੀਆਂ ਨੇ, ਰਹਿੰਦੀਆਂ ਕਥਾਵਾਂ ਆਪ ਜੀ ਨੂੰ ਕੱਲ ਨੂੰ ਸੁਣਾਈਆਂ ਜਾਣਗੀਆਂ। ਰਹਿੰਦੀਆਂ ਕਥਾਵਾਂ ਸਰਵਣ ਕਰਕੇ ਆਪਣਾ ਜੀਵਨ ਸਫਲਾ ਬਣਾਓ। ਧੰਨਵਾਦ ਸਾਰੀਆਂ ਸੰਗਤਾਂ ਦਾ, ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਪਹੁੰਚ ਕੇ ਹਾਜ਼ਰੀਆਂ ਲਵਾਈਆਂ, ਆਪਣਾ ਜੀਵਨ ਸਫਲਾ ਕੀਤਾ। ਸਮਾਂ ਹੋ ਗਿਆ, ਅਰਦਾਸ ਬੇਨਤੀ ਦਾ ਸਾਰੀਆਂ ਸੰਗਤਾਂ ਅਰਦਾਸ ਸ਼ਾਮਲ ਹੋਵੋ, ਹਾਜ਼ਰੀਆਂ ਲਵਾਓ, ਜੀਵਨ ਸਫਲਾ ਕਰੋ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।